ਹੁਣ ਪੰਦਰਵੀਂ ਪੌੜੀ। ਮੰਨੈ ਪਾਵਹਿ ਮੋਖ ਦੁਆਰ, ਮੰਨੈ ਪਰਵਾਰੈ ਸਾਧਾਰ, ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਇਸ ਪੌੜੀ ਦੇ ਵਿੱਚ ਨਾ ਬਹੁਤ ਵਾਰੀ ਜਿਹੜੀ ਗਲਤੀ ਦੇ ਚਾਂਸ ਹੈ, ਜਦੋਂ ਅਸੀਂ ਪੜ੍ਹ ਪੜ੍ਹਦੇ ਹਾਂ ਮੰਨੈ ਤਰੈ ਤਾਰੇ ਗੁਰ ਸਿੱਖ, ਅਸੀਂ ਤਰੇ ਤਾਰੇ ਇਸ ਤਰ੍ਹਾਂ ਪੜ੍ਹ ਜਾਂਦੇ ਹਾਂ। ਤਰੇ ਤਰੇ ਨਹੀਂ ਪੜ੍ਹਨਾ, ਤਰੈ ਦੋ ਲਾਵਾਂ ਲਾਉਣੀਆਂ, ਬਹੁਤ ਧਿਆਨ ਰੱਖਣਾ। ਦੂਜੀ ਵਾਰੀ ਜਿਹੜੀ ਹੈਗੀ ਹੈ ਤਾਰੇ, ਪਹਿਲੀ ਵਾਰੀ ਤਰੈ, ਦੂਜੀ ਵਾਰੀ ਤਾਰੇ। ਅਸੀਂ ਉਲਟ ਫੁਲਟ ਕਰ ਜਾਂਦੇ ਹਾਂ, ਕਦੀ ਤਰੇ ਪੜ੍ਹ ਜਾਂਦੇ ਹਾਂ, ਕਦੀ ਤਾਰੇ ਨੂੰ ਤਾਰੈ ਪੜ੍ਹ ਜਾਂਦੇ ਹਾਂ। ਬਹੁਤ ਧਿਆਨ ਰੱਖਣਾ। ਮੰਨੈ ਤਰੈ ਤਾਰੇ ਗੁਰ ਸਿੱਖ, ਮੰਨੈ ਨਾਨਕ ਭਵੈ ਨਾ ਭਿਖ। ਐਸਾ ਨਾਮ ਨਿਰੰਜਨ ਹੋਏ, ਜੇ ਕੋ ਮਨ ਜਾਣੈ ਮਨ ਕੋਏ। ਤੋ ਇਹਨਾਂ ਚਾਰ ਜੋ ਸੁਣਿਆ ਵਾਲੀਆਂ ਪੌੜੀਆਂ ਨੇ, ਉਹਨਾਂ ਦੇ ਵਿੱਚ ਸੁਣਿਆ ਅਤੇ ਸੁਣੀਏ ਦਾ ਫਰਕ ਆਪਾਂ ਨੂੰ ਸਮਝ ਆਉਣਾ ਚਾਹੀਦਾ। ਅਤੇ ਜਿਹੜੀਆਂ ਮੰਨੇ ਵਾਲੀਆਂ ਚਾਰ ਪੌੜੀਆਂ ਨੇ, ਇਹਨਾਂ ਦੇ ਵਿੱਚ ਮੰਨੇ, ਪਹਿਲੀ ਪੌੜੀ ਦੇ ਵਿੱਚ ਮੰਨੇ ਆਉਣਾ ਦੋ ਵਾਰੀ, ਔਰ ਬਾਕੀ ਦੀਆਂ ਜਿਹੜੀਆਂ ਤਿੰਨ ਪੌੜੀਆਂ ਨੇ ਉਹਨਾਂ ਦੇ ਵਿੱਚ ਮੰਨੇ ਨਹੀਂ ਬੋਲਣਾ, ਮੰਨੈ ਬੋਲਣਾ, ਇਹ ਧਿਆਨ ਰੱਖਣਾ। ਠੀਕ ਹੈ ਜੀ। ਇੰਨੀਆਂ ਹੀ ਬੇਨਤੀਆਂ, ਭੁੱਲ ਚੁੱਕ ਦੀ ਮਾਫੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।